ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ ਜੀ।
ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਦਾ, ਜ਼ਿਲ੍ਹਾ ਬਠਿੰਡਾ ਆਪਣਾ।
ਹੂੰ ਨੇੜੇ ਪਿੰਡ ਬਾਈ?
ਨੇੜੇ ਆਪਣਾ ਰਾਮਪੁਰਾ ਫੂਲ ਸ਼ਹਿਰ ਆ ਜਾਂਦਾ ਵੀਰੇ, ਸਲਾਪੁਰਾ ਪਿੰਡ ਵਿਚਾਲੇ ਪਿੰਡ ਪੈ ਜਾਂਦਾ ਆਪਣਾ। ਮੇਨ ਰੋਡ ਤੇ।
ਮੋਬਾਈਲ ਨੰਬਰ ਬੋਲ ਦੇ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ ਬਾਈ।
ਠੀਕ ਹੈ ਬਾਈ। ਕਿਹੜਾ ਸੂਆ ਸੂਈ ਹੈ ਬੈੜ?
ਇਹ ਬਾਈ ਦੂਜਾ ਸੂਆ ਸੂਈ ਆ ਰੀਅਲ।
ਕਦੋਂ ਸੂਈ ਹੈ ਵੀਰੇ?
ਇਹਨੂੰ ਕੱਲ ਦੀ ਸੂਈ ਹੈ ਬੈਠ ਬਾਈ, ਨਾਲ ਉਹ ਬੱਚੇ ਦੇ ਨਾਲ ਹੀ ਆ, ਵੀਡੀਓ ਫੂਡੋ ਸਾਰਾ ਕੁਛ ਆ ਜੇਰ ਜੂਰ ਦੀ।
ਠੀਕ ਹੈ। ਬੱਚਾ ਦੇ ਤੈਨੂੰ?
ਬੱਚਾ ਮਗਰ ਦਾ ਬਾਈ।
ਠੀਕ ਹੈ ਬਾਈ।
ਇਹ ਜਰਸੀ ਕ੍ਰੋਸ ਬਿਨਾਂ ਕੱਦ ਵਾਲੀ ਬੜਾ ਠੰਡੀ ਸੀ ਬਾਈ, ਠੰਡੀ ਸੀ ਫੁੱਲ ਕੱਦ ਆ ਬਾਈ।
ਹੂੰ ਕੱਦ ਬਹੁਤ ਆਣਾ ਬੈਠ ਦਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਠੰਡੀ ਬਹੁਤ ਲੇਵਾ ਦੇਖੋ, ਪੂਰਾ ਪੰਡ ਵਾਲਾ ਲੇਵਾ, ਕਮਾਲ ਦਾ, ਜਿਵੇਂ ਮਰਜ਼ੀ ਬਹਿ ਜਾ ਲੈ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਥਾਂ ਲੇਵਾ ਦੇਖ ਲਾ, ਠੰਡੀ ਤਾਂ ਇੰਨੀ ਹੈ ਡਾਕਟਰ ਹੀ ਬੋਲਿਆ, ਕੋਈ ਚੱਕਰ ਹੀ ਨਹੀਂ ਲੈ।
ਨਾੜਾਂ ਨੂੜਾਂ ਫੁੱਲ ਚੰਗੀਆਂ ਨਾ ਕਰਮ ਵਾਲੀ ਦੇ।
ਹਾਂ ਹਾਂ ਬਾਈ,
ਕਿਆ ਬਾਤ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਆਸ?
ਮੂਹਰੋਂ ਦੇ ਲੇਵਾ ਡਾਕਟਰ ਕਿਉਂ ਦੁੱਧ ਤਾਂ ਯਾਰ ਮਾਲਕਾਂ ਨੇ ਅਠਾਰਾਂ ਕਿਲੋ ਪਹਿਲਾਂ ਦਾ ਚੋਇਆ, ਫੁੱਲ ਵੱਡੀ ਭਾਰ ਥਾਂ ਲੇਵਾ ਵਾਲੀ ਅਠਾਰਾਂ ਕਿਲੋ ਹੀ ਮੰਨ ਕੇ ਲੈ ਲੈ ਕੋਈ, ਦੁੱਧ ਵੀਹ ਕਿਲੋ ਦੇ ਦੂ ਬੱਚੀ, ਪਰ ਅਠਾਰਾਂ ਮੰਨ ਕੇ ਜਿਹੜਾ ਮਰਜ਼ੀ ਬੰਦਾ ਸੌਦਾ ਕਰ ਲੇ।
ਹੂੰ ਸਹੀ, ਠੀਕ ਹੈ ਬਾਈ। ਹੂੰ
ਠੰਡੀ ਸੀਲ ਦੀ ਫੁੱਲ ਗਾਰੰਟੀ ਆ।
ਲੇਵਾ ਲੂਵਾ ਬੜਾ ਚੰਗਾ ਹਨਾ। ਕਿਆ ਬਾਤ ਆ ਬਾਈ।
ਲੈ
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਕਰਮ ਵਾਲੀ ਫੁੱਲ ਆ।
ਕੋਈ ਚੱਕਰ ਹੀ ਨਹੀਂ। ਇਧਰੋਂ ਵੀ ਦਿਖਾ ਡਾਕਟਰ ਕਿੱਥੋਂ ਲੇਵਾ ਸਟਾਰਟਿੰਗ ਆ, ਬਾਹਲੀ ਜ਼ਿਆਦਾ ਠੰਡੀ ਸੀਲ ਆ, ਸੋਹਣੀ ਸੁਨੱਖੀ ਬਹੁਤ ਆ ਬੈੜਾ ਯਾਰ।
ਹੂੰ ਸਹੀ ਗੱਲ ਆ ਬਾਈ, ਥਾਣੀ ਬਾਹਲਾ ਚੰਗਾ ਲੱਗਿਆ ਹਨਾ।
ਬਾਹਲਾ ਨਹੀਂ ਆਏ ਦੁੱਧ ਵਾਲਾ ਥਣ ਲੇਵਾ ਲੱਗਿਆ ਬਈ ਯਾਰ।
ਹੂੰ ਸਹੀ ਗੱਲ, ਸਹੀ ਠੀਕ ਆ ਬਾਈ।
ਥੋੜੀ ਭਲ ਭੁਲ ਜੀ ਦਾ ਬੱਚੀ ਨੂੰ ਹੈਗੀ ਆ, ਜਿੱਧਰ ਪਏ ਉੱਧਰ ਕਰ ਜਾਂਦੀ ਆ। ਉਹ ਥੱਲੇ ਇੱਕ ਨੰਬਰ ਆ ਬਈ।
ਹੂੰ ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਫੇਸ ਦੀ ਬਿਊਟੀ ਤੇ ਚਮਕ ਚਮਕ ਕਰਮ ਵਾਲੀ ਦੇ ਫੁੱਲ ਆ, ਕੋਈ ਲੱਸੀ ਨਹੀਂ ਲਾਵੀਂ ਨਹੀਂ ਕਿ ਨਹੀਂ ਬਾਈ?
ਫੇਸ ਫੂਸ ਦੇਖ ਲਾ ਕਿੰਨਾ ਸੋਹਣਾ ਬੈੜਾ, ਬਹੁਤ ਚੰਗਾ ਫੇਸ ਫੂਸ ਆ ਬਈ। ਬਹੁਤ ਚੰਗੀ ਵੈੜ ਆ ਯਾਰ, ਲਿੱਸੀ ਲੁੱਸੀ ਨਹੀਂ ਬਈ ਕਿਸੇ ਪਾਸੋਂ, ਫੁੱਲ ਚੰਗੀ ਵੈੜ ਆ।
ਤੋਰਾ ਤੂਰਾ ਐਨ ਓਕੇ ਆ। ਹੂੰ
ਲੈ ਪੈਰਾਂ ਪੂਰਾਂ ਦੇ ਇੱਕ ਨੰਬਰ ਹੋਊ।
ਕੀ ਮੁੱਲ ਆ ਵੀਰੇ?
ਮੁੱਲ ਬਈ ਯਾਰ, ਮੁੱਲ ਹੈਗਾ ਇਹਦਾ ਸੱਤਰ ਹਜ਼ਾਰ ਰੁਪਏ, ਜੇ ਮੁੱਲ ਹੀ ਕਿਸੇ ਨੇ ਕਰਾਉਣਾ, ਠੀਕ ਆ।
ਠੀਕ ਹੈ ਜੀ।
ਜਿਹੜਾ ਸਤਵੰਜਾ ਹਜ਼ਾਰ ਰੁਪਏ ਉਹ ਲਵਾਂਗੇ, ਛੋੜ ਵੀ ਨਹੀਂ ਉਹਦੇ ਚ ਹੋਣੀ, ਠੀਕ ਆ।
ਚੱਕ ਬਾਈ।
ਜੇ ਛੋੜ ਮਾਨਤਾਨ ਵਾਲਾ ਕਹਿੰਦਾ ਵੀਡੀਓ ਤੇ ਵੀ ਸਾਡਾ ਮਾਨਤਾਨ ਬਈ ਤੂੰ ਇੰਨਾ ਮੁੜ, ਫਿਰ ਸੱਤਰ ਹਜ਼ਾਰ ਚੋਂ ਕਰਾ ਲੈ।
ਹੂੰ ਮੁੱਲ
ਹੋਰਾਂ ਕੋਲ ਇਹ ਜੀ ਸੱਤਰ ਹਜ਼ਾਰ ਦੀ ਦਊ। ਲੈ ਠੰਡੀ ਇੰਨੀ ਇੱਥੇ ਝੋਲਾ ਪਾਉਣੀ ਡਾਕਟਰ, ਚਵਾਈ ਦੇਖ,
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਸਤਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦੂੰਗਾ। ਚਵਾਈ ਦੇਖੋ ਬਾਈ, ਬਾਹਲਾ ਚੰਗਾ ਚੋਣ ਹਨਾ, ਮੋਟਾ ਮੋਟਾ ਚੋਣ ਆ, ਵਿਹੜੇ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਬੈਠਾ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਾਹਲੀ ਠੰਡੀ ਆ ਨਾ।
ਬਹੁਤ ਚੰਗਾ ਡਾਕਟਰ। ਲੈ
ਕਿਆ ਬਾਤ ਆ ਬਾਈ, ਚੋਣ ਜਵਾਬ ਦਾ ਇੱਕ ਨੰਬਰ।
ਚਵਾਈ ਚੂਈ ਦੀ ਇੱਕ ਨੰਬਰ ਆ ਡਾਕਟਰ।
ਹੂੰ ਕਿਆ ਬਾਤ ਆ ਬਾਈ।
ਅੰਦਰ ਵੀ ਦੋਨਾਂ ਹੱਥ ਨਾਲ ਮਾਰ ਕੇ ਤਾਂ ਲਾਉਣਾ, ਠੰਡੀ ਇੰਨੀ ਜਿਹੜਾ ਕੋਈ ਮਰਜ਼ੀ ਚੋ ਜਾ ਬਾਈ, ਜਵਾਕ ਝੋਲੇ ਯਾਰ, ਬਹੁਤ ਜ਼ਿਆਦਾ ਚੰਗੀ ਵਹਿੜ ਆ
ਠੀਕ ਆ ਬਾਈ, ਬਾਕੀ ਮੁੱਲ ਵੀ ਵੀਰੇ ਜਾਇਜ਼ ਆ।
ਬਾਈ। ਬਸ ਲੈ ਲਾਂਗੇ ਯਾਰ, ਮੁੱਲ ਨਹੀਂ ਕਰਿਆ ਬਾਹਰ ਦਾ ਇਹ ਭਾਗੇ ਨੇ ਮੈਨੂੰ, ਜਿੱਥੇ ਮਰਜ਼ੀ ਦੇਖ ਆਵੇ ਅਗਲਾ, ਪਹਿਲਾਂ ਤਾਂ ਹੀ ਕਰਿਆ ਵੇ।
ਹੂੰ ਸਹੀ ਗੱਲ।
ਜੇ ਜੋ ਸਾਰੇ ਕਾਹਦੀ ਵੀਡੀਓ ਦੇ ਦਾਂਗੇ, ਉਹ ਨਹੀਂ ਗੱਲ ਹੋਊ।
ਠੀਕ ਆ ਬਾਈ। ਲੇਵਾ ਲੂਵਾ ਇੱਕ ਨੰਬਰ, ਸੂਈ ਸਵਾਈ ਤੇ ਧਾਰਾਂ ਕੋਈ ਚੱਕਰ ਨਹੀਂ ਬਾਈ, ਦੁਬਾਰੇ ਵੀ ਮਾਰ ਕੇ ਧਾਰਾਂ।
ਚਵਾਈ ਦੋਨਾਂ ਦਾ ਪਾਸੇ ਦੀ ਬਹਿ ਕੇ ਕਰਾਉਂਦੀ ਆ ਬਈ, ਇਹ ਨਹੀਂ ਗੱਲ ਹੋਊਗੀ।
ਠੀਕ ਆ ਬਾਈ,
ਜੇ ਮਰਜ਼ੀ ਬੰਦਾ ਚੋਈ ਚੱਲੇ ਬੇਫਿਕਰ ਹੋ ਕੇ ਯਾਰ, ਜੇ ਮਰਜ਼ੀ ਲੈਣਾ ਪਾ ਨਾ ਪਾ, ਕੋਈ ਚੱਕਰ ਹੀ ਨਹੀਂ।
ਜਿੱਧਰ ਦੀ ਮਰਜ਼ੀ ਬਹਿ ਕੇ ਬਾਈ ਕਹਿੰਦਾ ਧਾਰਾਂ ਮਾਰ ਲਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਲੈ।
ਲੈ
ਕਿਆ ਬਾਤ, ਠੰਡੀ ਬਹੁਤ ਆ ਹਨਾ।
ਬਾਹਲੀ ਚੰਗੇ ਡਾਕਟਰ, ਚਵਾਈ ਦੇ
ਲੈ ਮੋਟਾ ਮੋਟਾ ਚੋਣ ਲੱਗਿਆ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਕਿਆ ਬਾਤ, ਇੱਕ ਨੰਬਰ ਚਵਾਈ ਆ ਹਨਾ, ਇੱਕ ਨੰਬਰ।
ਮੰਗਾ ਕਦੋਂ ਦਿਓ ਡਾਕਟਰ।
ਕਿਆ ਬਾਤ, ਲੈ ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਆ, ਠੰਡੀ ਫੁੱਲ ਆ, ਹੈਂਡ ਫੂੰਡ ਫੁੱਲ ਹੋਊ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਦੀ।
ਥੱਲੇ ਤਾਂ ਇੱਕ ਨੰਬਰ ਆ ਡਾਕਟਰ ਦੇ, ਨੇੜਿਓਂ ਦਿਖਾ ਦੇ, ਕੋਈ ਚੱਕਰ ਹੀ ਨਹੀਂ।
ਉੱਤਰ ਕੇ ਲੇਵਾ ਦੇਖ ਹੋਰ ਵੀ ਨਿਕਲ।
ਬਹੁਤ ਚੰਗੀ, ਹੱਥੋਂ ਦਾ ਬਲਬੁਲ ਜੀ ਸਾਰੇ ਕੱਢ ਜੂ ਬੈੜ ਜਿਹੜੀ ਲਈ ਫਿਰਦੀ ਆ ਬਾਈ।
ਠੀਕ ਆ ਬਾਈ। ਹੂੰ
ਹਾਂ, ਮੂਹਰੋਂ ਦਿਖਾ ਦੇ ਕਿਹੇ ਜਿਹਾ ਥਾਂ ਲੈ।
ਆਹ ਮੁੱਲ ਨਹੀਂ ਮਿਲਣਾ ਬਾਈ ਆਹ।
ਬਾਈ ਕਿਸੇ ਨੇ ਵੀ ਨਹੀਂ ਦੇਣਾ, ਮੁਫਤ ਵਾਲਾ ਭਾ।
ਹੂੰ ਸਹੀ ਗੱਲ ਆ।
ਤੋਕੜ ਵੜ ਪੰਜਾਹ ਹਜ਼ਾਰ ਦੀ ਵਗਿਆ ਨਹੀਂ ਇਹ, ਜਦੋਂ ਤੋਕੜ ਹੋ ਗਈ ਡਾਕਟਰ।
ਹੂੰ
ਲੋੜੀ ਵੇ ਪੰਜਾਹ ਹਜ਼ਾਰ ਦੀ ਜਿਹਨੂੰ ਮਰਜ਼ੀ ਵੜ ਦੇ ਜਿਹੜਾ ਤਿੰਨ ਮਹੀਨੇ ਚੋਕੇ।
ਠੀਕ ਆ ਬਾਈ।
ਹਾਂ।
ਹੂੰ ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।